ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਟੂ ਬਾਣੀਏ ਦੇ ਸੁਖਬੀਰ ਬਾਦਲ ਦੀ ਤਰੀਕ ਇੱਕੋ ਹੀ ਹੋਊਗੀ ਨਾ, ਸਾਨੂੰ ਨਹੀਂ ਪਤਾ ਲੱਗਿਆ, ਚਲੋ ਕੋਈ ਗੱਲ ਨਹੀਂ ਆ, ਉਹਨਾਂ ਦਾ ਧੰਨਵਾਦ ਵੀ ਕਰਦੇ ਆ ਕਿਉਂਕਿ ਮੋਰਚਾ ਇੱਕੋ ਹੀ ਆ। ਤੁਸੀਂ ਸੋਚ ਲਓ ਵੀ ਮੈਂ ਸੁਖਬੀਰ ਬਾਦਲ ਦੇ ਧਰਨੇ 'ਚ ਆਇਆ ਵਾਂ, ਜਾਂ ਸੋਚ ਲਓ ਵੀ ਸੁਖਬੀਰ ਬਾਦਲ ਟੀਟੂ ਬਾਣੀਏ ਦੇ ਧਰਨੇ 'ਚ ਆਇਆ। ਅਸੀਂ ਅੱਜ ਜਿੰਦੇ ਲੈ ਕੇ ਆਏ ਆ, ਜਿੰਦੇ ਲੈ ਕੇ ਆਏ ਆ ਕਿਉਂਕਿ ਗਲਾਡਾ ਪਹਿਲਾਂ ਵੀ ਕੋਈ ਕੰਮ ਨਹੀਂ ਹੁੰਦੇ ਕਰਾ, ਪਹਿਲਾਂ ਵੀ ਇੱਥੇ ਐਨਓਸੀ ਨਹੀਂ ਮਿਲਦੀਆਂ, ਪਹਿਲਾਂ ਵੀ ਬਥੇਰੀਆਂ ਕੰਪਲੇਂਟਾਂ ਨੇ ਕਰਾ। ਅਸੀਂ ਅੱਜ ਜਿੰਦੇ ਲੈ ਕੇ ਆਏ ਆ ਕਿਉਂਕਿ ਜਿਹੜਾ ਕਿਸਾਨ ਹੈਗਾ ਵਾ ਉਹਨਾਂ ਦੀ ਆਵਾਜ਼ ਲੈ ਕੇ ਅਸੀਂ ਬੈਂਡ ਬਾਜੇ ਲੈ ਕੇ ਆਏ ਆ। ਮੈਂ ਕਿਹਾ ਵੀ ਸਰਕਾਰਾਂ ਦਾ ਮੈਲ ਕੱਢਦੀ ਕੰਨਾਂ ਦਾ, ਜੇ ਨਾ ਨਿਕਲੇ ਬੈਂਡ ਬਾਜਿਆਂ ਨਾਲ ਸਾਡੇ ਕੋਲ ਦਵਾਈ ਵੀ ਹੈਗੀ ਆ, ਬਹੁਤ ਵਧੀਆ ਦਵਾਈ ਆ, ਇਹਨਾਂ ਦੇ ਕੰਨਾਂ ਦੇ ਵਿੱਚ ਪਾਵਾਂਗੇ, ਭਗਵੰਤ ਮਾਨ ਦੇ ਕੰਨਾਂ 'ਚ ਪਾਵਾਂਗੇ ਤੇ ਮੈਲ ਨਿਕਲੂਗਾ, ਲੋਕਾਂ ਦੀ ਆਵਾਜ਼ ਸੁਣੀ ਜਾਊਗੀ। ਜਿਹੜਾ ਕਿਸਾਨ ਆ ਉਹ ਜਿਹੜਾ ਕਿਸਾਨ ਹੈਗਾ ਵਾ ਉਹ ਖੱਤਿਆਂ ਦਾ ਰਾਜਾ ਹੁੰਦਾ ਵਾ। ਜਦੋਂ ਦੁਪੱਟਾ ਬੰਨ੍ਹ ਕੇ ਪਰਨਾ ਪਾ ਕੇ ਜਦੋਂ ਨਿਕਲਦਾ ਵਾ ਉਹਨੂੰ ਖੇਤਾਂ ਦਾ ਰਾਜਾ ਕਹਿੰਦੇ ਆ। ਪਰ ਆ ਭਿਖਾਰੀ ਬਣਾਉਣ ਨੂੰ ਫਿਰਦੇ ਆ, ਕਹਿੰਦੇ ਦੁਕਾਨ ਦੇ ਦਾਂਗੇ, ਪਲਾਟ ਦੇ ਦਾਂਗੇ। ਮੈਂ ਪੁੱਛਣਾ ਚਾਹੁੰਦਾ ਵਾਂ ਤੁਹਾਡੇ ਮਾਧਿਅਮ ਰਾਹੀਂ, ਦੁਕਾਨ 'ਚੋਂ ਕਿਸਾਨ ਕੀ ਵੇਚੂਗਾ? ਮੂੰਗੀ ਵੇਚੂ ਵੇਚੂਗਾ ਜਾਂ ਮੂੰਗਫਲੀ ਵੇਚੂਗਾ ਜਾਂ ਪਿਆਜ਼ ਵੇਚੂਗਾ? ਕੀ ਕਰੂਗਾ ਦੁਕਾਨਦਾਰੀ ਕਰਕੇ ਉਹ ਕਰਾਂ? ਤੇ ਮੈਂ ਇਹਨਾਂ ਨੂੰ ਕਹੀ ਜਾਂਦਾ ਖਸਤਾ ਦੀ ਖੇਤੀ ਕਰਾ ਦਿਓ, ਪਰ ਜ਼ਮੀਨਾਂ ਖੋਹਣ ਤੇ ਆ ਗਏ ਕਰਾਂ। ਇਸ ਕਰਕੇ ਟੀਟੂ ਬਾਣੀਆ ਇਹਦਾ ਵਿਰੋਧ ਕਰਦਾ ਵਾ ਤੇ ਟੀਟੂ ਬਾਣੀਆ ਪੂਰਾ ਕਹਿ ਰਿਹਾ ਵਾ ਵੀ ਜੇ ਹੁਣ ਵੀ ਆ ਨਾ ਮੰਨੇ, ਟੀਟੂ ਬਾਣੀਆ ਵੱਡੇ ਵੱਡੇ ਸੱਪ ਕੱਢੂਗਾ, ਇਹਨੂੰ ਕੱਢਣੇ ਆਉਂਦੇ ਆ ਸੱਪ ਕਰਾ।
ਆ ਹੁਣ ਤਾਲੇ ਲੈ ਕੇ ਆਏ, ਬੈਂਡ ਵਾਜੇ ਲੈ ਕੇ ਆਏ,
ਕਿਆ ਤਾਲੇ ਲਾ ਕੇ ਆਏ ਤਾਂ ਮੈਂ ਕਿਹਾ ਵੀ ਅਫਸਰ ਬਾਹਰ ਕੱਢ ਦਿਓ ਤੁਸੀਂ ਕਰਾ, ਫੇਰ ਕਹੋਗੇ ਬੰਦੀ ਬਣਾ ਲਏ ਜੀ, ਪਰਚਾ ਪਾਉਂਗੇ, ਕਿਉਂਕਿ ਪਰਚੇ ਤਾਂ ਇਹਨਾਂ ਨੇ ਸਾਡੇ ਤੇ ਹਾਂ ਵੀ ਜਿੰਦੇ ਫੇਰੀ ਲਾਵਾਂਗੇ ਜੀ, ਹੁਣ ਕਹਿਣਗੇ ਜੀ ਬੰਦੀ ਬਣਾ ਲਏ ਜੀ।
ਅਫਸਰ ਕਿਉਂ ਬਾਹਰ ਕੱਢਣੇ ਜੀ?
ਹੁਣ ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ? ਇੱਥੋਂ ਤੁਹਾਨੂੰ ਰੋਕਿਆ ਵੀ ਜਾ ਰਿਹਾ ਸੀ।
ਉਹ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਕੰਮ ਕਰਦੇ ਆ, ਕਹਿੰਦੇ ਕੱਢ ਦਿੰਦੇ ਆ ਬਾਹਰ। ਮੈਂ ਕਿਹਾ ਜੀ ਮੈਂ ਪਰਚਾ ਤਾਂ ਕਟਾਉਣਾ ਨਹੀਂ, ਕਿਉਂਕਿ ਆ ਮੈਨੂੰ ਫਸਾਉਣ ਨੂੰ ਫਿਰਦੇ ਆ, ਮੈਨੂੰ ਜੇਲ੍ਹ ਯਾਤਰਾ ਦਿੱਤੀ ਜਾਵੇ, ਪਰ ਮੈਂ ਜਿੰਦੇ ਲਾ ਕੇ ਜਾਊਂਗਾ।
ਲਾਣ ਲਾਣ ਦੇਣਗੇ ਜਿੰਦੇ?
ਤੇ ਲੱਗਦਾ ਲੱਗਦਾ ਹੈ ਜਿਹੜੀ
ਲਾਉਣ ਸਾਡੀ ਪ੍ਰਾਪਰਟੀ ਆ ਯਾਰ, ਸਰਕਾਰੀ ਚੀਜ਼ ਆ ਕਰਾਂ, ਸਾਡੇ ਟੈਕਸ ਪੈਸੇ ਨਾਲ ਚੱਲਦੀ ਆ, ਜੋ ਕੰਮ ਹੀ ਨਹੀਂ ਇੱਥੇ ਹੁੰਦਾ, ਪੁੱਠੇ ਸਿੱਧੇ ਕਾਨੂੰਨ ਪਾਸ ਕਰੀ ਜਾਂਦੇ ਆ, ਨੋਟੀਫਿਕੇਸ਼ਨ ਕਰੀ ਜਾਂਦੇ ਆ। ਕਹਿੰਦੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲਾ, ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲਾ ਨਹੀਂ ਆ, ਆ ਵੱਧ ਕਿੱਲਾ ਵਾ।
ਹੁਣ ਤੁਹਾਡੀ ਭਾਈਵਾਲ ਪਾਰਟੀ ਸੁਖਬੀਰ ਬਾਦਲ ਜੀ ਪਹੁੰਚੇ ਨੇ,
ਚਲੋ ਕੋਈ ਗੱਲ ਨਹੀਂ, ਸਾਡਾ ਕਿਤੇ ਗੱਠਜੋੜ ਰਿਹਾ ਵਾ, ਜਿਹੜਾ ਇਸ ਮੁੱਦੇ ਤੇ ਬੋਲਦਾ ਅਸੀਂ ਸਾਰੇ ਦਾ welcome ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ।
ਸਰਕਾਰ ਕਹਿੰਦੀ ਪਾਲਿਸੀ ਵਧੀਆ, ਕਹਿੰਦੇ ਕਹਿੰਦੇ ਕਿਸਾਨ ਸਾਰੇ ਖੁਸ਼ ਨੇ, ਕਹਿੰਦੇ ਵਿਰੋਧੀ ਇਹਨੂੰ।
ਕੋਈ ਖੁਸ਼ ਨਹੀਂ ਹੈ ਜੀ ਕਿਸਾਨ ਚ ਨਾਲ। ਦੇਖੋ ਮੇਰੀ ਗੱਲ ਸੁਣੋ, ਕਲੋਨੀਆਂ ਦੇ ਵਿੱਚ ਜਦੋਂ ਤੁਸੀਂ ਮਕਾਨ ਲੈਂਦੇ ਹੋ ਪੰਦਰਾਂ ਵੀਹ ਹਜ਼ਾਰ ਦਾ ਗਰੀਬ ਨੂੰ ਹੀ ਪੈ ਜਾਂਦਾ। ਜੇ ਆਹ ਕੰਮ ਹੋ ਗਿਆ, ਮੀਡੀਅਮ ਬੰਦਾ ਵੀ ਮਾਰਿਆ ਜਾਊਗਾ, ਗਰੀਬ ਬੰਦਾ ਵੀ ਮਾਰਿਆ ਜਾਊਗਾ। ਫਿਰ ਆ ਦਿੱਲੀ ਵਾਲੇ ਉੱਥੋਂ ਆ ਕੇ ਇੱਥੇ ਮਕਾਨ ਲੈਣਗੇ ਜੀ, ਇੱਥੇ ਹੋਰ ਕੱਖ ਨਹੀਂ ਬਣੂਗਾ ਜੀ। ਸਾਡੀ ਸਰਦਾਰੀ ਜਿਹੜੀ ਹੈਗੀ ਆ ਆਹੀ ਆ, ਲੁਧਿਆਣੇ ਦਾ ਜਿਹੜਾ ਮਾਣ ਹੈਗਾ ਵਾ, ਪਿੰਡ ਆ ਗਏ, ਸ਼ਹਿਰ ਆ ਗਏ, ਆਹ ਆ ਗਿਆ, ਆਹ ਆ ਗਿਆ, ਦੁਕਾਨ ਆ ਗਈ, ਆਹ ਆ ਗਿਆ, ਆਹ ਕੰਮ
ਵਾਜੇ ਲਿਆਉਣ ਦਾ ਮਤਲਬ ਕੀ ਅੱਜ?
ਅੱਛਾ ਟੀਟੂ ਬਾਣੀ ਜੀ,
ਮੈਲ ਕੱਢਣ ਆਇਆ ਇਹਨਾਂ ਦੇ ਕੰਮ ਕਰਨ ਸੀ ਨਾ, ਉਹਨੂੰ ਜਗਾਉਣ ਵਾਸਤੇ ਬਥੇਰਾ ਤੰਦ ਪਿੱਟਣੇ ਪਏ ਸੀਗੇ।
ਅੱਛਾ
ਆਹੀ ਗੱਲਬਾਤ ਆ, ਭਗਵੰਤ ਮਾਨ ਨੂੰ ਜਗਾਉਣ ਵਾਸਤੇ ਬਥੇਰੇ ਤੰਦ ਸੀ।
ਟੀਟੂ ਜੀ,
ਹੋਰ ਵੀ
ਟੀਟੂ ਜੀ ਬਾਕੀ ਲੀਡਰਸ਼ਿਪ ਤੁਸੀਂ ਇਕੱਲੇ ਹੋ ਮਤਲਬ?
ਬਈ ਲੀਡਰਸ਼ਿਪ ਦੀ ਗੱਲਬਾਤ ਨਹੀਂ ਹੁੰਦੀ। ਆਹ ਧਰਨਾ ਟੀਟੂ ਬਾਣੀਆਂ ਦਾ ਵਾ ਕਰਾ, ਪਾਰਟੀ ਵਜੋਂ ਜਦੋਂ ਹੁੰਦਾ ਉਦੋਂ ਇਕੱਠ ਵੀ ਕਰਦੇ ਆ। ਆ ਪਰਨਾ ਮੈਂ ਤਾਂ ਪਾਇਆ ਵਾ, ਮੈਂ ਕਿਹਾ ਤੁਸੀਂ ਖਬਰਾਂ ਬਣਾ ਦੇਣੀਆਂ ਨੇ ਵੀ ਟੀਟੂ ਬਾਣੀਆਂ ਨੇ ਸੁਖਬੀਰ ਬਾਦਲ ਜੁਆਇਨ ਕਰ ਲਿਆ, ਠੀਕ ਨੇ ਗੱਲ। ਇਸ ਕਰਕੇ ਤਾਂ ਨਿਸ਼ਾਨੀ ਲਾਈ ਵੀ ਮੈਂ ਬੀਜੇਪੀ ਦਾ ਵਾਂ। ਮੈਂ ਰਵਨੀਤ ਬਿੱਟੂ ਨੂੰ ਪਾਉਣ ਦੀ ਖਾਤਰ ਆਪਦਾ ਘਰ ਬਰਬਾਦ ਕਰਤਾ, ਉਹਦੇ ਖਿਲਾਫ ਤਿੰਨ ਤਿੰਨ ਚੋਣਾਂ ਲੜੀਆਂ ਨੇ, ਉਹਨੂੰ ਪਾਉਣ ਵਾਸਤੇ ਮੈਂ ਬਹੁਤ ਕੁਝ ਖੋਇਆ ਵਾ। ਹੁਣ ਰਵਨੀਤ ਬਿੱਟੂ ਦੇ ਮੋਢਿਆਂ ਤੇ ਹੀ ਟੀਟੂ ਬਾਣੀਆ ਜਾਊਗਾ।